ਮੂਸੇਵਾਲੇ ਦਾ ਕਤਲ, ਸੰਦੀਪ ਨੰਗਲ ਅੰਬੀਆਂ ਦਾ ਕਤਲ, ਸਾਡੇ ਵਪਾਰੀਆਂ ਦੇ ਕਤਲ, ਜਿਹੜੀਆਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਫਿਰ ਤਾਂ ਮੁੱਖ ਮੰਤਰੀ ਸਾਹਿਬ ਰੋਮ ਜਲ ਰਿਹਾ ਤਾਂ ਫਿਰ ਨੀਰੋ ਤਾਂ ਬੰਸਰੀ ਵਜਾ ਰਿਹਾ। ਪਰ ਅੱਜ ਇਹ ਅੱਗ ਤੁਹਾਡੇ ਆਪਣੇ ਘਰ ਨੂੰ ਪਹੁੰਚ ਗਈ, ਤੁਹਾਡੀ ਆਪਦੀ ਪਾਰਟੀ ਦੇ ਸਰਪੰਚ ਦਾ ਕਤਲ ਹੋ ਗਿਆ। ਗਹਿਰੀ ਨੀਂਦ ਦੇ ਵਿੱਚੋਂ ਜਾਗੋ ਔਰ ਪੰਜਾਬੀਆਂ ਨੂੰ ਜਵਾਬ ਦਿਓ ਕਿ ਅੱਜ ਵਿਗੜਦੀ ਕਾਨੂੰਨ ਸਥਿਤੀ ਦਾ, ਇਹ ਨਸ਼ਾ ਤਸਕਰਾਂ ਦਾ ਜਿਹੜਾ ਕਹਿਰ ਪੰਜਾਬ ਦੇ ਨੌਜਵਾਨ ਨੂੰ ਖਾ ਰਿਹਾ, ਇਹਦੇ ਉੱਤੇ ਤੁਹਾਡੀ ਕੀ ਜਵਾਬਦੇਹੀ ਹੈ? ਕਿਉਂਕਿ ਹਾਈ ਕੋਰਟ ਦੀਆਂ ਬਹੁਤ ਵੱਡੀਆਂ ਟਿੱਪਣੀਆਂ ਨੇ ਪੰਜਾਬ ਸਰਕਾਰ ਤੇ ਕਿ ਨਸ਼ਾ ਪੁਲਿਸ ਦੀ ਮਿਲੀ ਭੁਗਤ ਨਾਲ ਵਿਕ ਰਿਹਾ। ਔਰ ਹੋਰ ਵੀ ਗਵਰਨਰ ਸਾਹਿਬ ਕਹਿੰਦੇ ਨੇ ਕਿ ਸਕੂਲਾਂ ਕਾਲਜਾਂ ਤੱਕ ਪਹੁੰਚ ਗਿਆ। ਸੋ ਮੁੱਖ ਮੰਤਰੀ ਸਾਹਿਬ, ਕਿਰਪਾ ਕਰਕੇ ਜਾਗੋ। ਔਰ ਸੰਗਰੂਰ, ਬਰਨਾਲਾ, ਇਹ ਤਾਂ ਤੁਹਾਡਾ ਆਪਣਾ ਜ਼ਿਲ੍ਹਾ ਹੈ। ਜੇ ਤੁਹਾਡੇ ਆਪਣੇ ਜ਼ਿਲ੍ਹੇ ਦੇ ਵਿੱਚ ਨਸ਼ਾ ਤਸਕਰ ਬੇਖੌਫ ਘੁੰਮ ਰਹੇ ਨੇ ਤੇ ਸਰਪੰਚ ਦਾ ਅੱਜ ਕਤਲ ਕੀਤਾ ਗਿਆ, ਤਾਂ ਫਿਰ ਮੈਨੂੰ ਲੱਗਦਾ ਹੈ ਕਿ ਹੁਣ ਬਾਹਲਾ ਕੁਝ ਕਹਿਣ ਨੂੰ ਲੋੜ ਨਹੀਂ ਰਹੀ। ਹੁਣ ਤਾਂ ਸ਼ੀਸ਼ਾ ਤੁਹਾਡੇ ਸਾਹਮਣੇ ਹੈ ਤੇ ਉਹਦੇ 'ਚ ਤੁਹਾਨੂੰ ਆਪਦੇ ਹਾਲਾਤ, ਪੰਜਾਬ ਦੇ ਹਾਲਾਤ ਸਾਫ਼ ਦਿਖਾਈ ਦੇ ਰਹੇ।